ਵੱਡੀ ਜਿਹੜੀ ਮੁਸ਼ਕਲ ਆਈ ਹੈ, ਜਿਹੜੀ ਬੰਨ੍ਹ ਦੇ ਨੇੜੇ ਪਿੰਡ ਨੇ, ਜਿੱਥੋਂ ਧੁੱਸੀ ਬੰਨ੍ਹ ਟੁੱਟਿਆ, ਉੱਥੇ ਪਾਣੀ ਦੇ ਨਾਲ ਨਾਲ ਮਿੱਟੀ ਦਾ ਵਹਾਅ ਤੇ ਰੇਤੇ ਦਾ ਵਹਾਅ ਬਹੁਤ ਜ਼ਿਆਦਾ ਆਇਆ ਹੋਇਆ। ਕਈ ਜਗ੍ਹਾ ਤੇ ਤੁਸੀਂ ਵੀ ਪੇਸ਼ਕਾਰੀ ਕੀਤੀ ਆ ਵੀ 4 ਫੁੱਟ ਤੋਂ ਲੈ ਕੇ 6-6 ਫੁੱਟ ਤੱਕ ਵੀ ਮਿੱਟੀ ਚੜ੍ਹੀ ਹੋਈ ਹੈ। ਪਹਿਲਾਂ ਉਹਦਾ ਸੋਲੂਸ਼ਨ ਆ, ਫਿਰ ਉਹਦੀ ਮਾਰਕੇਸ਼ਨ ਆਫ the land, ਉਹ ਇੱਕ ਵੱਡਾ ਕਾਰਨ ਬਣ ਗਿਆ। ਫਿਰ ਉਸ ਤੋਂ ਬਾਅਦ ਜਿਹੜੇ ਅਗਲੇ ਪਿੰਡ ਨੇ, ਉਹਨਾਂ ਦੇ ਵਿੱਚ ਮਰੀ ਹੋਈ ਫਸਲ ਤੇ ਕਦੋਂ ਉਹ ਸੁੱਕਦੇ ਆ ਖੇਤ ਤੇ ਕਦੋਂ ਵਾਹੀਯੋਗ ਹੁੰਦੇ ਆ ਤੇ ਹੁੰਦੇ ਨੇ, ਸਾਡੀ ਸਮਝ ਬਣਦੀ
ਉਹਦੇ 'ਚ ਜਿਹੜੀ ਕੱਚੀਆਂ ਜ਼ਮੀਨਾਂ ਨੇ, ਜਿਹੜੀ ਮਲਕੀਅਤ ਨਹੀਂ ਹੈਗੀ, ਉਹਦਾ ਹੱਲ ਕੀ? ਉਹ ਲੋਕ ਬਹੁਤ ਪਰੇਸ਼ਾਨ ਨੇ, ਕਿਤੇ ਇਹ ਨਾ ਹੋਵੇ ਕਿ ਕੋਈ ਹੋਰ ਕਾਬਜ ਹੋ ਜੇ ਉਹਦੇ ਤੇ ਆ ਕੇ, ਕਿਉਂਕਿ ਦੁਬਾਰਾ ਸਾਰੀ ਤਕਸੀਮ ਕਰਨੀ ਹੈ, ਪਤਾ ਹੀ ਨਹੀਂ, ਅਜੇ ਤਾਂ ਖੇਤ ਰਿਹਾ ਹੀ ਨਹੀਂ ਉੱਥੇ।
ਬਿਲਕੁਲ, ਇਹ ਬਹੁਤ ਵੱਡੇ ਇਹੋ ਜਿਹੇ ਕਾਰਨ ਨੇ। ਜਿਹੜੀਆਂ ਕੱਚੀਆਂ ਨੇ, ਉਹਦੇ ਦੀ ਗਦਾਵਰੀਆਂ ਹੈ, ਕਈ ਕਈ ਜਗ੍ਹਾ ਗਦਾਵਰੀਆਂ ਟੁੱਟੀਆਂ ਹੋਈਆਂ ਨੇ ਇਸ ਕਾਰ ਦੀਆਂ, ਪਰ ਪਿੰਡ ਲੈਵਲ
ਤਾਂ ਫਿਰ ਉਹ ਮੁਆਵਜ਼ਾ ਕਾਸ਼ਤਕਾਰ ਨੂੰ ਮਿਲਦਾ?
ਕਾਸ਼ਤਕਾਰ ਨੂੰ ਮਿਲਣਾ ਚਾਹੀਦਾ। ਸਾਡੀ ਬੜੀ ਦੇਰ ਦੀ ਮੰਗ ਰਹੀ ਹੈ ਵੀ ਜਦੋਂ ਵੀ ਮੁਆਵਜ਼ਾ ਹੋਵੇ, ਜਦੋਂ ਵੀ ਫਸਲ ਖਰਾਬ ਹੋਵੇ, ਉਹ ਪਹਿਲੇ ਕਾਸ਼ਤਕਾਰ ਨੂੰ ਪੁੱਛਿਆ ਜਾਵੇ, ਕਾਸ਼ਤਕਾਰ ਦੇ ਦਿਨ ਦਿੱਤਾ ਜਾਵੇ। ਅੱਜ ਵੀ ਸਾਡੀ ਇਹੀ ਮੰਗ ਸੀ ਵੀ ਉਹਨਾਂ ਦਾ ਹੱਥ ਫੜੀਏ ਆਪਾਂ। ਸਰਕਾਰਾਂ ਨੂੰ ਵੀ ਆਪਣਾ ਦਿਲ ਖੋਲ੍ਹ ਕੇ, ਕਾਨੂੰਨ ਤੋਂ ਥੋੜ੍ਹਾ ਜਿਹਾ ਹਟ ਕੇ ਵੀ ਜੇ ਉਹ ਜਾ ਕੇ ਵੀ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾ ਸਕਦਾ ਤਾਂ ਦੇਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ, ਕਿਉਂਕਿ ਮੌਕੇ ਦਾ ਡਿਸਾਸਟਰ ਆ ਇਹ। ਨੈਚੁਰਲ ਡਿਸਾਸਟਰ ਦੇ ਵਿੱਚ ਹਰ ਬੰਦਾ ਬਾਂਹ ਫੜ ਰਿਹਾ ਤਾਂ ਉਹ ਆਪਣੇ ਕਾਨੂੰਨੀ ਦਾਅ ਪੇਚ ਨਾ ਵਿੱਚ ਲੈਣ।